ਕੋਕੋਨਟ ਆਇਲ ਇਸ ਤਰ੍ਹਾਂ ਦੀ ਵੱਡੀਆਂ ਪੈਕਿੰਗਾਂ ਹੇਅਰ ਆਇਲ ਦੀ, ਕੋਕੋਨਟ ਆਇਲ ਦੀ, ਕੇਸ਼ ਕਿੰਗ ਇਸ ਤਰ੍ਹਾਂ ਦੀ ਲਿਕਸ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ। ਤੇ ਹੋਰਲਿਕਸ ਦੀ ਪੈਕਿੰਗ ਹੈਗੀ ਆ ਸੱਤ ਸੌ ਰੁਪਏ। ਇਸ ਤਰ੍ਹਾਂ ਦੀ ਦੋ ਕਿਲੋ ਦੀ ਪੈਕਿੰਗ ਤੁਹਾਨੂੰ ਸੱਤ ਸੌ ਰੁਪਏ 'ਚ ਮਿਲ ਜੂਗੀ ਹੋਰਲਿਕਸ ਦੀ। ਤੇ ਹੋਰਲਿਕਸ ਦੀ। ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਵੋਮੈਨ ਕਲੈਕਸ਼ਨ ਦੇ ਵਿੱਚ। ਵੋਮੈਨ ਕਲੈਕਸ਼ਨ ਦੇ ਜੋ ਪ੍ਰਾਈਸ ਵਾ, ਕੁਛ ਪ੍ਰਾਈਜ਼ ਲਿਖੇ ਹੋਏ ਆ, ਕੁਛ ਪ੍ਰਾਈਜ਼ ਨਹੀਂ ਲਿਖੇ ਹੋਏ ਹੈਗੇ। ਤੇ ਜਿਹੜੇ ਜਿਹੜੇ ਪ੍ਰਾਈਜ਼ ਲਿਖੇ ਉਹ ਵੀ ਦੱਸਾਂਗੇ, ਜਿਹੜੇ ਇਹਨਾਂ ਨੇ ਪ੍ਰਾਈਜ਼ ਨਹੀਂ ਹਜੇ ਲਿਖੇ ਹੈਗੇ ਤੇ ਉਹ ਫਿਰ ਤੁਸੀਂ ਮਤਲਬ ਕਿ ਦਾਲਾਂ ਦੂਲਾਂ ਦੇ ਜੋ ਰੇਟ ਹੁੰਦੇ ਆ, ਇੱਕ ਦੋ ਰੁਪਏ ਘੱਟ ਵੱਧ ਹੁੰਦੇ, ਕੋਈ ਇੰਨਾ ਫਰਕ ਨਹੀਂ ਹੁੰਦਾ। ਇੱਕ ਦੋ ਰੁਪਏ ਜੇ ਹੁੰਦੇ, ਜੇ ਅੱਗੇ ਜੋ ਰੇਟ ਸੀ ਉਹੀ ਆ, ਉਹ ਤੋਂ ਦੋ ਰੁਪਏ ਘੱਟ ਵੀ ਹੋ ਸਕਦੇ, ਵੱਧ ਵੀ ਹੋ ਸਕਦੇ, ਕੋਈ ਫਰਕ ਨਹੀਂ ਹੈਗਾ ਰੇਟਾਂ 'ਚ, ਰੇਟ ਉਹੀ ਚੱਲਦੇ ਪਏ ਹਜੇ। ਤੇ ਬਾਕੀ ਵੀਡੀਓ ਨੂੰ ਫੁੱਲ ਦੇਖ ਲਿਓ, ਵੀਡੀਓ ਨੂੰ ਵਾਚ ਕਰ ਲਿਓ। ਵੀਡੀਓ ਵਧੀਆ ਲੱਗਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਅੱਜ ਅਸੀਂ ਪਹੁੰਚੇ ਹਾਂ ਵੋਮੈਨ ਕਾਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ। ਉੱਥੇ ਤੁਹਾਨੂੰ ਦਿਖਾਵਾਂਗੇ ਕਰਿਆਨੇ ਦੇ ਰੇਟ, ਕੀ ਗਰੋਸਰੀ ਕਰਿਆਨੇ ਦੇ ਰੇਟ ਹੈਗੇ ਆ। ਇਹਦੀ ਵੀਡੀਓ ਨਾਲ ਬਣੇ ਰਹੀਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਓ। ਤੇ ਚਲੋ ਤੁਹਾਨੂੰ ਦਿਖਾਉਂਦੇ ਆ ਕਰਿਆਨੇ ਦਾ ਰੇਟ ਕੀ ਹੈਗਾ ਆ ਇੱਥੇ। ਤੇ ਬਾਕੀ ਚਲੋ ਜੀ।
ਦਾ ਰੇਟ ਹੈਗਾ ਹੈ ਦੋ ਸੌ ਅੱਸੀ ਰੁਪਏ। ਤੇ ਓਟਸ ਵਗੈਰਾ ਲੈ ਜਾਣੇ ਹੋਣ, ਵੋਮੈਨ ਕਲੈਕਸ਼ਨ ਆ, ਦੇਖ ਸਕਦੇ ਆ ਸਾਹਮਣੇ। ਤੇ ਓਟਸ ਦਾ ਰੇਟ ਦੋ ਸੌ ਅੱਸੀ ਰੁਪਏ ਆ। ਤੇ ਇੱਧਰ ਪੱਚੀ ਰੁਪਏ ਇਹ ਹੈਗੀ ਹੈ ਇਮਲੀ, ਪੱਚੀ ਰੁਪਏ। ਇੱਧਰ ਗਾਰਲਿਕ ਵੀ ਤੁਹਾਨੂੰ ਪੇਸਟ ਮਿਲ ਜੂਗਾ, ਜਿੰਜਰ ਗਾਰਲਿਕ ਪੇਸਟ, ਇਸ ਤਰ੍ਹਾਂ ਦੀਆਂ ਪੇਸਟ ਦੀਆਂ। ਤੇ ਇਹਨਾਂ ਦਾ ਰੇਟ ਨਹੀਂ ਲਿਖਿਆ ਹੈਗਾ। ਤੇ ਬਾਕੀ ਇੱਧਰ ਮੈਗੀਆਂ ਵਗੈਰਾ, ਮਸਤੀ ਮਸਾਲਾ ਮੈਗੀਆਂ ਮਿਲ ਜੂ, ਬਟ ਇਹਨਾਂ ਰੇਟ ਨਹੀਂ ਲਿਖੇ ਹੈਗੇ ਇੱਥੇ ਹੁਣ। ਤੇ ਇੱਧਰ ਟੋਫੀਆਂ ਦੇ ਇਸ ਤਰ੍ਹਾਂ ਦੇ ਡੱਬੇ ਕੈਂਡੀਆਂ ਦੇ ਮਿਲ ਜੂਗੇ, ਫਰੀ ਡੱਬਾ, ਤੇ ਇਹ ਵੀ ਰੇਟ ਨਹੀਂ ਲਿਖੇ ਹੈਗੇ। ਤੇ ਇੱਧਰ ਵੀ ਇਸ ਤਰ੍ਹਾਂ ਦੇ ਕੈਂਡੀਆਂ ਦੇ ਪੈਕਟ ਮਿਲ ਜੂਗੇ। ਤੇ ਇੱਧਰ ਵੀ ਔਰੇਂਜ ਵਾਲੀਆਂ ਕੈਂਡੀਆਂ, ਤਲਣ ਵਾਲੇ ਇਸ ਤਰ੍ਹਾਂ ਦੇ ਛੋਟੇ ਛੋਟੇ ਪੈਕਿੰਗਾਂ ਆ ਪਾਪੜ। ਤੇ ਇਸ ਤਰ੍ਹਾਂ ਵੀ ਇੱਧਰ ਵੀ ਹੂੰ ਆਹ ਹੈਗੇ ਗ੍ਰੀਨ ਚਿੱਲੀ ਪਾਪੜ।
ਇਹ ਤਾਂ ਚੌਲਾਂ ਵਾਲੇ ਤਾਂ ਇੱਦਾਂ ਹੂੰ।
ਤੇ ਆ ਸਾਬੂਦਾਨਾ ਪਾਪੜ ਆ, ਸਾਬੂਦਾਨਾ ਪਾਪੜ ਆ। ਇਸ ਤਰ੍ਹਾਂ ਦੀ ਪੈਕਿੰਗ ਆਈਆਂ ਹੋਈਆਂ ਪਾਪੜਾਂ ਦੀਆਂ, ਤੇ ਦੇਖ ਸਕਦੇ ਆ। ਤੇ ਇੱਧਰ ਵੀ ਕੈਂਡੀਆਂ ਆ, ਇਲਾਇਚੀ ਕੈਂਡੀਆਂ ਆ, ਬਟ ਇਹਨਾਂ ਰੇਟ ਨਹੀਂ ਇੱਥੇ ਲਿਖਿਆ ਹੈਗਾ, ਕੋਈ ਵੀ ਨਹੀਂ ਰੇਟ ਲਿਖਿਆ। ਕਿਤੇ ਕਿਤੇ ਰੇਟ ਲਿਖਿਓ, ਕਿਤੇ ਕਿਤੇ ਨਹੀਂ ਲਿਖਿਆ ਹੈਗਾ। ਤੇ ਇੱਥੇ ਤੇ ਰੇਟ ਤੁਹਾਨੂੰ ਆ ਕੇ ਪੁੱਛਣੇ ਪਊਗੇ।
ਇਹ ਵੀ ਕੋਕੋਨਟ।
ਕੋਕੋਨਟ ਦੀਆਂ ਇਹ ਸਾਰੀਆਂ ਕੈਂਡੀਆਂ ਵਗੈਰਾ ਇਹ ਕੋਕੋਨਟ ਦੀਆਂ ਆ, ਕੋਕੋਨਟ ਕੋਕੋਨਟ ਦੀਆਂ ਇਸ ਤਰ੍ਹਾਂ ਕੈਂਡੀਆਂ ਦੇ ਪੈਕਟ ਤੁਹਾਨੂੰ ਮਿਲ ਜੂਗੇ। ਪੈਕਟ ਬਥੇਰੇ ਲੱਗੇ ਹੋਏ ਆ, ਇਹ ਵੀ ਕੈਂਡੀਆਂ ਹੀ ਆ। ਤੇ ਇੱਧਰ ਇਹ ਕੁਕੀਜ਼, ਇਹ ਬਿਸਕੁਟਾਂ ਦਾ ਪੈਕਟ ਇਸ ਤਰ੍ਹਾਂ ਤੁਹਾਨੂੰ ਮਿਲ ਜੂਗਾ ਇੱਥੇ। ਤੇ ਇਹਨਾਂ ਰੇਟ ਰੂਟ ਨਹੀਂ ਲਿਖੇ ਹੈਗੇ, ਆਹ ਹੀ ਆ ਨਾ ਕੰਮ, ਉਹ ਸਾਹਮਣੇ ਲਿਖੇ ਹੋਆ, ਮਸਾਲਿਆਂ ਮਸੂਲਿਆਂ ਲਿਖੇ ਹੋਆ। ਇੱਧਰ ਰਸ ਵਾ, ਰਸ ਵੀ ਮਿਲ ਜੂਗਾ। ਇਸ ਤਰ੍ਹਾਂ ਦੀ ਪੈਕਿੰਗ ਵਿੱਚ ਰਸ ਆਇਆ ਵਾ। ਕਸਤੂਰੀ ਚਿੱਲੀ, ਕਸਤੂਰੀ ਚਿੱਲੀ ਪਾਊਡਰ ਹੈਗਾ ਆ ਪੰਜਾਹ ਰੁਪਏ ਦੀ ਇਸ ਤਰ੍ਹਾਂ ਪੈਕਿੰਗ ਆ। ਤੇ ਉੱਤੇ ਹੈਗਾ ਬਲੈਕ ਪੇਪਰ ਪਾਊਡਰ, ਇਹ ਵੀ ਸੱਠ ਰੁਪਏ ਦੀ ਪੈਕਿੰਗ ਆ। ਇੱਧਰ ਹੈਗਾ ਆ ਕਸੂਰੀ ਮੇਥੀ ਤੇ ਇਹ ਹੈਗਾ ਪੱਚੀ ਰੁਪਏ ਦਾ। ਇਸ ਤਰ੍ਹਾਂ ਡੱਬੇ ਪੱਚੀ ਰੁਪਏ 'ਚ ਮਿਲ ਜੂਗੇ। ਤੇ ਇੱਧਰ ਤੁਹਾਨੂੰ ਲਾਲ ਮਿਰਚ ਤੇ ਇਸ ਤਰ੍ਹਾਂ ਪੈਕਿੰਗ ਅੱਸੀ ਅੱਸੀ ਰੁਪਏ ਲਿਖੀ ਹੋਈ ਆ। ਤੇ ਇੱਧਰ ਪੈਂਹਠ ਰੁਪਏ ਆ ਜਿੰਜਰ ਪਾਊਡਰ, ਤੇ ਇੱਧਰ ਜਿੰਜਰ ਪਾਊਡਰ ਤੁਹਾਨੂੰ ਪੈਂਹਠ ਰੁਪਏ ਦੀ ਪੈਕਿੰਗ ਮਿਲ ਜੂਗੀ। ਤੇ ਇੱਧਰ ਪਚਵੰਜਾ ਰੁਪਏ ਕਿਚਨ ਕਿੰਗ ਮਸਾਲਾ ਪਚਵੰਜਾ ਰੁਪਏ। ਤੇ ਇੱਧਰ ਤੁਹਾਨੂੰ ਹਿੰਗ ਵਾ, ਇੱਧਰ ਹਿੰਗ ਮਿਲ ਜੂਗੀ ਨੱਬੇ ਰੁਪਏ ਆ, ਵੱਡੀ ਪੈਕਿੰਗ ਨੱਬੇ ਰੁਪਏ ਆ, ਇੱਕ ਸੌ ਅੱਸੀ ਲਿਖਿਆ, ਬਟ ਇਹ ਇੱਕ ਸੌ ਅੱਸੀ ਨਹੀਂ ਹੈਗੀ। ਇੱਧਰ ਵੀ ਮਸਾਲੇ ਵਗੈਰਾ ਵੱਖ ਵੱਖ ਰੇਟ ਲਿਖੇ ਹੋਏ ਆ ਤੇ ਦੇਖ ਸਕਦੇ ਆ। ਬਾਕੀ ਇੱਧਰ ਠੰਡੇ ਦੀ ਬੋਤਲਾਂ ਵੀ ਆ ਗਈਆਂ ਤੇ ਦੇਖ ਸਕਦੇ ਆ। ਲਓ ਜੀ, ਤੇ ਇੱਧਰ ਵੀ ਠੰਡੇ ਦੀਆਂ ਪੇਟੀਆਂ ਗਰਮੀ ਆਉਣ ਤੋਂ ਪਹਿਲੇ ਲੱਗ ਗਈਆਂ। ਇੱਧਰ ਜੂਸ ਦੀਆਂ ਵੀ ਆ ਗਈਆਂ, ਦੇਖ ਸਕਦੇ ਆ ਤੁਸੀਂ ਸਾਹਮਣੇ। ਤੇ ਇੱਧਰ ਜੂਸ ਦੇ ਆ ਗਈਆਂ ਆ ਪੇਟੀਆਂ। ਤੇ ਇੱਧਰ ਪਚਾਨਵੇਂ ਰੁਪਈਏ ਆਮਲਾ ਮੁਰੱਬਾ ਲੱਗਾ ਆ, ਪਚਾਨਵੇਂ ਐਪਲ ਦਾ ਲੱਗਾ ਹੋਇਆ। ਇੱਧਰ ਵਿਨੇਗਰ ਲੈਣਾ, ਪਿਓਰ ਵਿਨੇਗਰ, ਇਹ ਵੀ ਤੁਹਾਨੂੰ ਮਿਲ ਜੂਗਾ। ਤੇ ਇੱਧਰ ਗ੍ਰੀਨ ਚਿੱਲੀ ਜਿਹੜੀ ਹੈਗਾ ਅਚਾਰ ਵਾ, ਤੇ ਇਹ ਵੀ ਤੁਹਾਨੂੰ ਮਿਲ ਜੂਗਾ ਪੰਜਾਹ ਰੁਪਏ ਡੱਬਾ। ਤੇ ਇੱਧਰ ਅੱਸੀ ਰੁਪਏ ਡੱਬੇ ਲੱਗੇ ਹੋਏ ਆ ਮੈਂਗੋ ਵਾਲਾ, ਇੱਧਰ ਵੀ ਅੱਸੀ ਰੁਪਏ ਆ। ਇੱਧਰ ਚਿੱਲੀ ਚਿੱਲੀ ਸੌਸ ਮਿਲ ਜੂਗਾ ਤੁਹਾਨੂੰ, ਇਹ ਵੀ ਲੱਗਾ ਹੋਇਆ ਤੀਹ ਰੁਪਈਏ। ਇੱਧਰ ਸੋਇਆ ਸੌਸ ਤੇ ਵਿਨੇਗਰ ਤੀਹ ਰੁਪਏ ਦੀ, ਇਸ ਤਰ੍ਹਾਂ ਤੁਹਾਨੂੰ ਬੋਤਲਾਂ ਮਿਲ ਜੂਗੀਆਂ ਤੀਹ ਰੁਪਏ ਦੀ। ਤੇ ਇੱਧਰ ਵੀ ਤੀਹ ਰੁਪਏ ਦੀ। ਤੇ ਟੋਮੈਟੋ ਕੈਚਅਪ ਤੁਹਾਨੂੰ ਪੈਂਤੀ ਰੁਪਏ ਛੋਟੀ ਸ਼ੀਸ਼ੀ ਮਿਲ ਜੂਗੀ, ਵੱਡੀ ਜਿਹੜੀ ਆ ਸੱਠ ਰੁਪਏ ਦੀ ਆ। ਤੇ
ਤੁਹਾਨੂੰ ਸਟਰੋਂਗ ਸੋਡਾ, ਇਸ ਤਰ੍ਹਾਂ ਸੋਡੇ ਦੀਆਂ ਬੋਤਲਾਂ ਮਿਲ ਜੂਗੀਆਂ ਤੇ ਪਾਣੀ ਦੀਆਂ ਬੋਤਲਾਂ ਵੀ ਹੈਗੀਆਂ। ਤੇ ਬਾਕੀ ਇੱਧਰ ਤੁਹਾਨੂੰ ਠੰਡਾ ਵਗੈਰਾ ਮਿਲ ਜੂਗਾ, ਜੂਸ ਵਗੈਰਾ ਵੀ ਆ ਚੁੱਕਾ ਆ, ਕਿਉਂਕਿ ਗਰਮੀ ਆਉਣ ਤੋਂ ਪਹਿਲਾਂ ਹੀ ਇੱਥੇ ਜੂਸ ਆ ਚੁੱਕਾ। ਦੇਖ ਸਕਦੇ ਆ ਜੂਸ ਦੀਆਂ ਬੋਤਲਾਂ ਆ। ਤੇ ਜੂਸ ਕਿਹੜਾ ਹੈ? ਮਿਕਸ ਜੂਸ ਵਾ ਇਹ। ਤੇ ਬਾਕੀ ਰੇਟ ਹਜੇ ਲੱਗੇ ਨਹੀਂ ਹੈਗੇ, ਜੂਸ ਦੀਆਂ ਬੋਤਲਾਂ ਆ ਚੁੱਕੀਆਂ ਆ। ਚਨਾ ਮਸਾਲਾ ਪੰਜਾਹ ਪਚਵੰਜਾ ਰੁਪਏ ਤੇ ਚਾਟ ਮਸਾਲਾ ਪਚਵੰਜਾ ਰੁਪਏ, ਪਚਵੰਜਾ ਰੁਪਏ ਚਾਟ ਮਸਾਲਾ ਔਰ ਚਨਾ ਮਸਾਲਾ। ਰਾਜਸਥਾਨੀ ਗਰਮ ਮਸਾਲਾ ਇਹ ਵੀ ਪਚਵੰਜਾ ਰੁਪਏ ਆ। ਤੇ ਚਨਾ ਮਸਾਲਾ ਅੱਸੀ ਰੁਪਏ ਵੀ ਲਿਖਿਆ ਹੋਇਆ। ਕਸਤੂਰੀ ਮੇਥੀ ਤੁਹਾਨੂੰ ਇੱਥੇ ਕਿਚਨ ਕਿੰਗ ਮਸਾਲਾ। ਤੇ ਇੱਦਾਂ ਸੌਸ ਦੀਆਂ ਵੱਡੀਆਂ ਬੋਤਲਾਂ ਵੀ ਤੁਹਾਨੂੰ ਮਿਲ ਜੂਗੀਆਂ, ਕੈਨੀਆਂ ਵੀ ਮਿਲ ਜੂਗੀਆਂ। ਇੱਕ ਸੌ ਅੱਸੀ ਰੁਪਏ ਲਿਖਿਆ ਹੋਇਆ ਰੇਟ। ਇਹ ਜੇ ਵੱਡੀ ਕੈਨੀ ਲੈ ਜਾਂਦੇ, ਇੱਕ ਸੌ ਅੱਸੀ ਰੁਪਏ ਰੇਟ ਲਿਖਿਆ ਹੋਇਆ। ਤੇ ਇੱਧਰ ਫਰੂਟੀਆਂ ਦੇ ਵੀ ਤੁਹਾਨੂੰ ਪੈਕਿੰਗ ਇਸ ਤਰ੍ਹਾਂ ਮਿਲ ਜੂਗੀ।
ਇੱਧਰ ਚਾਟ ਮਸਾਲਾ ਪੈਂਤੀ ਰੁਪਏ ਲਾਇਆ ਹੋਇਆ। ਗਰਮੀਆਂ ਵਾਸਤੇ ਇਸ ਤਰ੍ਹਾਂ ਫਰੂਟੀਆਂ ਵੀ ਆ ਚੁੱਕੀਆਂ, ਜੇ ਫਰੂਟੀਆਂ ਦੀ ਪੇਟੀਆਂ ਲੈਣੀਆਂ ਹੋਣ, ਇਹ ਵੀ ਤੁਹਾਨੂੰ ਇੱਥੋਂ ਮਿਲ ਜੂਗੀ, ਬਟ ਰੇਟ ਰੂਟ ਅਜੇ ਨਹੀਂ ਲਿਖੇ ਹੈਗੇ ਇਹਨਾਂ ਨੇ। ਤੇ ਦਸ ਰੁਪਏ ਇਸ ਤਰ੍ਹਾਂ ਰੇਟ, ਬਾਕੀ ਇਕੱਠੀ ਪੈਕਿੰਗ 'ਚ ਪਤਾ ਨਹੀਂ ਮਿਲਦਾ ਕਿ ਨਹੀਂ ਮਿਲਦਾ, ਤੁਹਾਨੂੰ ਆ ਕੇ ਪੁੱਛਣਾ ਪਊਗਾ। ਇਹ ਨਵੀਂ ਵੈਰਾਈਟੀ ਹੈ। ਇਸ ਤਰ੍ਹਾਂ ਬਿਸਕੁਟ ਵੀ ਤੁਹਾਨੂੰ ਮਿਲ ਜੂਗੇ ਛੋਟੇ ਛੋਟੇ, ਇਸ ਤਰ੍ਹਾਂ ਹੀ ਪੈਕਿੰਗ 'ਚ, ਬਟ ਰੇਟ ਨਹੀਂ ਲਿਖਿਆ ਹੋਇਆ ਇਹਨਾਂ, ਰੇਟ ਰੂਟ ਐਤਕੀ ਨਹੀਂ ਲਿਖੇ ਹੋਏ ਹੈ। ਹਾਂ, ਹੁਣ ਰੇਟ ਰੂਟ ਇਹਨਾਂ ਨਹੀਂ ਲਿਖੇ ਹੋਏ ਤੇ ਬਾਕੀ ਤੁਹਾਨੂੰ ਸਮਾਨ ਦਿਖਾ ਦਿੰਦੇ। ਕੁਛ ਰੇਟ ਲਿਖੇ ਹੋਏ ਆ, ਕੁਛ ਰੇਟ ਨਹੀਂ ਲਿਖੇ ਹੋਏ। ਰੇਟ ਨਹੀਂ ਇੱਥੇ ਦੱਸਦੇ ਹੈਗੇ, ਤੇ ਤੁਸੀਂ ਸਮਾਨ ਖਰੀਦੋਗੇ ਤਾਂ ਰੇਟ ਦੱਸੋਗੇ, ਤੇ ਬਾਕੀ ਰੇਟ ਰੂਟ ਨਹੀਂ ਲਿਖੇ ਹੋਏ। ਤੇ ਬਿਸਕੁਟ, ਭੁਜੀਆ ਸਾਰਾ ਹੀ ਵੈਰਾਈਟੀਆਂ ਇਹਨਾਂ ਕੋਲ ਹੈਗੀਆਂ ਆ, ਦੇਖ ਸਕਦੇ ਆ ਸਾਹਮਣੇ। ਤੇ ਪਿਓਰ ਬੇਸਣ ਦੀ ਇਸ ਤਰ੍ਹਾਂ ਪੈਕਿੰਗ ਆਈਆਂ ਹੋਈਆਂ, ਪਿਓਰ ਬੇਸਣ। ਤੇ ਕੀ ਆ ਪੰਜ ਸੌ ਤੀਹ ਰੁਪਏ ਇਸ ਤਰ੍ਹਾਂ ਕੌਫੀਆਂ ਦੇ ਰੇਟ ਲਿਖੇ ਹੋਏ ਆ। ਜਿਹੜੀਆਂ ਕੌਫੀਆਂ ਦੀ ਇਸ ਤਰ੍ਹਾਂ ਪੈਕਿੰਗ ਆ ਤੇ ਪੰਜ ਸੌ ਤੀਹ ਰੁਪਏ ਇਸ ਤਰ੍ਹਾਂ ਲਿਖੀ ਹੋਈ ਆ ਕੌਫੀਆਂ ਦੀ ਪੈਕਿੰਗ। ਤੇ ਹਾਂ, ਇੱਧਰ ਵੀ ਤਿੰਨ ਸੌ ਅੱਸੀ ਰੁਪਏ ਇਸ ਤਰ੍ਹਾਂ ਵੀ। ਇੱਧਰ ਵੀ ਡੈਰੀ ਵਾਈਟਨਰ ਇਹ ਤਿੰਨ ਸੌ ਪੱਚੀ ਰੁਪਏ ਆ। ਸੁੱਕਾ ਦੁੱਧ, ਤੇ ਸੁੱਕਾ ਦੁੱਧ ਵੀ ਇੱਥੋਂ ਤੁਹਾਨੂੰ ਮਿਲ ਜੂਗਾ ਤਿੰਨ ਸੌ ਪੱਚੀ ਰੁਪਏ। ਇਸ ਤਰ੍ਹਾਂ ਪੈਕਿੰਗ ਆ ਸੁੱਕੇ ਦੁੱਧ ਦੀ, ਲਿਖਿਆ ਹੋਇਆ ਤਿੰਨ ਸੌ ਪੱਚੀ ਰੁਪਏ। ਤੇ ਕੌਫੀਆਂ ਦੇ ਵੱਡੇ ਜਿਹੜੀਆਂ ਡੱਬੀਆਂ ਆ ਚੁੱਕੀਆਂ ਪੰਜ ਸੌ ਦਸ ਰੁਪਏ, ਚਾਰ ਸੌ ਪੱਚੀ। ਸੁੱਕਾ ਦੁੱਧ ਹੋਇਆ ਹਾਂ ਡੈਰੀ ਦਾ ਆ। ਹਾਂ, ਤੇ ਤਿੰਨ ਸੌ ਪੱਚੀ ਰੁਪਏ ਇਹਦਾ। ਇਹ ਵੀ ਹੈਗਾ ਆ, ਕੰਪਨੀ ਦਾ ਵੀ ਹੈਗਾ ਆ, ਕੰਪਨੀ ਤੋਂ ਬਿਨਾਂ ਵੀ ਹੈਗਾ। ਕੌਫੀਆਂ ਹੀ ਆ ਸਾਰੀਆਂ ਵੱਖ ਵੱਖ, ਤਿੰਨ ਸੌ ਸੱਤਰ, ਤਿੰਨ ਸੌ, ਵੱਖ ਵੱਖ ਰੇਟ ਵਾ ਲੱਗੇ ਹੋਏ। ਵਨੀਲਾ ਕੌਫੀ ਤੇ ਕੌਫੀਆਂ ਵੀ ਵੱਖਰੀਆਂ ਵੱਖਰੀਆਂ, ਵਨੀਲਾ ਕੌਫੀ, ਕੋਈ ਕੋਈ ਕੌਫੀ, ਤੇ ਇਹਨਾਂ ਦੇ ਰੇਟ ਵੀ ਵੱਖ ਵੱਖ ਵਾ। ਲਿਕਸ ਤੁਹਾਨੂੰ ਇਸ ਤਰ੍ਹਾਂ ਦੀ ਪੈਕਿੰਗ ਮਿਲ ਜੂਗੀ ਤੇ ਹੋਰਲਿਕਸ ਦੀ ਪੈਕਿੰਗ ਹੈਗੀ ਆ ਸੱਤ ਸੌ ਰੁਪਏ। ਇਸ ਤਰ੍ਹਾਂ ਦੀ ਦੋ ਕਿੱਲੋ ਦੀ ਪੈਕਿੰਗ ਤੁਹਾਨੂੰ ਸੱਤ ਸੌ ਰੁਪਏ 'ਚ ਮਿਲ ਜੂਗੀ ਹੋਰਲਿਕਸ ਦੀ। ਤੇ ਹੋਰਲਿਕਸ ਦੀ ਪੈਕਿੰਗ ਆ ਸੱਤ ਸੌ ਰੁਪਏ ਦੀ ਦੋ ਕਿੱਲੋ। ਤੇ ਇੱਧਰ ਗਲੂਕੋਸ ਵਗੈਰਾ ਮਿਲ ਜੂਗਾ, ਕੰਪਲੇਨ ਮਿਲ ਜੂਗਾ। ਤੇ ਇੱਧਰ ਜਿੱਦਾਂ ਮਤਲਬ ਬੱਚਿਆਂ ਨੂੰ ਦੁੱਧ ਦੇਣਾ ਹੋਵੇ ਤੇ ਇਹ ਇਸ ਤਰ੍ਹਾਂ ਦੇ ਸ਼ਿਸ਼ੂ ਕੇ ਲਈ, ਇਸ ਤਰ੍ਹਾਂ ਦੇ ਜਿਹੜਾ ਬੱਚਿਆਂ ਨੂੰ ਓਪਰਾ ਦੁੱਧ ਦਿੰਦੇ ਆ, ਤੇ ਇਹ ਇਸ ਤਰ੍ਹਾਂ ਦੀ ਪੈਕਿੰਗ ਹੈਗੀਆਂ। ਇੱਧਰ ਵੋਮੈਨ ਵਾਸਤੇ ਵੋਮੈਨ ਪਲੱਸ, ਇਹ ਵੀ ਦੋ ਸੌ ਨੱਬੇ ਰੁਪਏ ਆ। ਤੇ ਹੋਰਲਿਕਸ ਵੋਮੈਨ ਪਲੱਸ ਵੀ ਹੈਗਾ ਆ ਤੇ ਕੰਪਲੈਨ ਵਗੈਰਾ ਵੀ ਹੈਗਾ ਆ, ਇਹ ਲਿਖੇ ਹੋਏ ਆ। ਚਵਨਪ੍ਰਾਸ਼ ਤੁਹਾਨੂੰ ਮਿਲ ਜੂਗਾ ਤੇ ਬ੍ਰਹਮੀ ਲੋਕੀ ਤੇ ਕੋਕੋਨਟ ਆਇਲ, ਇਸ ਤਰ੍ਹਾਂ ਦੀ ਵੱਡੀਆਂ ਪੈਕਿੰਗਾਂ ਹੇਅਰ ਆਇਲ ਦੀ, ਕੋਕੋਨਟ ਆਇਲ ਦੀ ਕੇਸ਼ ਕਿੰਗ ਇਸ ਤਰ੍ਹਾਂ ਦੀ ਲਿਖਿਆ ਹੋਇਆ, ਕੇਸ਼ ਕਿੰਗ ਦਾ ਲਿਖਿਆ ਹੋਇਆ ਦੋ ਸੌ ਸੱਤਰ ਰੁਪਏ। ਵਿੱਚ ਵਿੱਚ ਦੱਸੋ, ਦੇਖੋ ਪੈਕ ਲਿਖੇ ਹੋਏ ਰੇਟ ਵਿੱਚ ਵਿੱਚ ਇਹਨਾਂ ਨੇ ਦਾਲਾਂ ਦੇ ਰੇਟ ਜਿੱਦਾਂ ਹੈਗੇ ਆ, ਨਹੀਂ ਲਿਖੇ ਹੋਏ ਉਹ ਦੱਸਦੇ ਵੀ ਹੈ ਨਹੀਂ, ਇਸ ਕਰਕੇ ਤੁਸੀਂ ਇੱਥੇ ਆ ਕੇ ਪੁੱਛ ਸਕਦੇ ਆ। ਇਹ ਇਹ ਕੁਛ ਕੁਛ ਰੇਟ ਲਿਖੇ ਹੋਏ ਆ, ਕੁਛ ਨਹੀਂ। ਜਿੱਦਾਂ ਹੁਣ ਤੇਲ ਦੇ ਆ ਰੇਟ, ਤੇ ਤੇਲ ਦੇ ਆਹ ਜਿਹੜਾ ਅਲਮੌਂਡ ਆਇਲ ਇੱਕ ਸੌ ਤੀਹ ਰੁਪਏ ਸ਼ੀਸ਼ੀ ਆ, ਤੇ ਜਿਹੜੀ ਆ ਛੋਟੀ ਆ ਤੁਸੀਂ ਆਮਲਾ ਵਾਲਾ ਆ, ਇਹ ਤੁਹਾਨੂੰ ਪੰਜਾਹ ਰੁਪਏ ਦੀ ਮਿਲ ਜੂਗੀ। ਇੱਧਰ ਪੱਚੀ ਰੁਪਏ ਦੀ ਸਰਸੋਂ ਵਾਲੀ, ਤੇ ਇੱਧਰ ਪੈਂਹਠ ਰੁਪਏ। ਤੇ ਜੀ ਇੱਧਰ ਗੁੜ ਦਾ ਰੇਟ ਜਿਹੜਾ ਇੱਥੇ ਪੈਂਹਠ ਰੁਪਏ ਤੁਹਾਨੂੰ ਕਿੱਲੋ ਇਸ ਤਰ੍ਹਾਂ ਹੀ ਪੈਕਿੰਗ 'ਚ ਪੈਂਹਠ ਰੁਪਏ ਮਿਲ ਜੂਗਾ। ਤੇ ਦੇਖੋ ਜੀ, ਘਰ ਦਾ ਗੁੜ ਪੈਂਹਠ ਰੁਪਏ ਆ, ਤੇ ਨਾ ਤੁਹਾਡੀ ਚਾਹ ਫੁੱਟੂਗੀ ਨਾ ਵਾਸਤਾ। ਇੱਧਰ ਸ਼ੱਕਰ ਵੀ ਪੈਂਹਠ ਰੁਪਏ ਤੇ ਗੁੜ ਵੀ। ਆਹੋ, ਤੇ ਇਹ ਸ਼ੱਕਰ ਵੀ ਅਸੀਂ ਵਰਤ ਕੇ ਦੇਖ ਚੁੱਕੇ ਹਾਂ ਪਹਿਲਾਂ, ਵਧੀਆ ਆ। ਤੇ ਪੈਂਹਠ ਰੁਪਏ ਆ ਇਹ ਗੁੜ ਔਰ ਸ਼ੱਕਰ। ਸ਼ੱਕਰ ਦਾ ਵੀ ਸੇਮ ਰੇਟ ਵਾ, ਗੁੜ ਦਾ ਵੀ ਸੇਮ ਰੇਟ ਵਾ। ਤੇ ਸ਼ੱਕਰ ਵੀ ਇਸ ਤਰ੍ਹਾਂ ਤੁਹਾਨੂੰ ਕਿੱਲੋ ਕਿੱਲੋ ਦੀ ਪੈਕਿੰਗ ਵਿੱਚ ਪੈਂਹਠ ਰੁਪਏ ਮਿਲ ਜੂਗੀ। ਤੇ ਤੇ ਇੱਧਰ ਗੁੜ ਵੀ ਤੁਹਾਨੂੰ ਪੈਂਹਠ ਰੁਪਏ ਮਿਲ ਜੂਗਾ, ਸ਼ੱਕਰ ਵੀ ਪੈਂਹਠ ਰੁਪਏ ਆ, ਲੱਗਾ ਹੋਇਆ। ਲੱਗਾ ਕਿੱਥੇ ਆ? ਵੋਮੈਨ ਕਾਲੈਕਸ਼ਨ ਹੁਸ਼ਿਆਰਪੁਰ ਦੇ ਵਿੱਚ।